ਤੇ ਤਕਰੀਬਨ ਤੁਹਾਨੂੰ ਪਤਾ ਲੁੱਟ ਖੋਹ ਵੀ ਹੁੰਦੀ ਆ, ਉਹ ਤੋਂ ਕਰਕੇ ਲੋਕ ਸੇਵ ਹੁੰਦਾ ਕਰਕੇ ਇੱਥੇ ਆ ਜਾਂਦੇ ਕਿ ਚਲੋ ਇੱਥੇ ਸੇਫਟੀ ਹੈਗੀ ਆਪਣੀ, ਇੰਨੀ ਕੁ ਫਾਇਦਾ ਹੈਗਾ।
ਹੂੰ ਅੱਛਾ।
ਚਲੋ ਪੈਸੇ ਤੇ ਚਲੋ ਚੱਲ ਜਿਹੜੇ ਬਣਦੇ ਬਣਦੇ ਹੀ ਆ।
ਨਹੀਂ, ਉਹਦਾ ਵੈਸੇ ਪਤਾ ਸੀਗਾ ਵੀ ਉੱਥੇ ਰਾ- ਜਾ ਕੇ ਇਹਨਾਂ ਹਾਲਾਤਾਂ ਵਿੱਚ ਸਾਨੂੰ ਰਹਿਣਾ ਪਊਗਾ? ਉਦੋਂ ਉ- ਉਦੋਂ ਕੁਝ ਹੋਰ ਸੋਚ ਸੀ ਜਾਂ ਇੱਥੇ ਆ ਕੇ ਜਿਹੜੀ ਹੈ ਤੁਹਾਨੂੰ ਕੁਝ ਝਟਕਾ ਲੱਗਿਆ?
ਨਹੀਂ, ਉਹ ਤੇ ਇੱਥੇ ਆਣ ਕੇ ਵੀਰ ਜੀ ਪਤਾ ਲੱਗਦਾ, ਤੁਹਾਨੂੰ ਪਤਾ ਹੀ ਆ। ਤੇ
ਮਤਲਬ ਉੱਥੇ ਜਿਹੜੀ ਆ ਸੋਚਿਆ ਸੀ, ਇਹ ਸੋਚਿਆ ਨਹੀਂ ਸੀ ਵੀ ਸਾਨੂੰ ਇਹਨਾਂ ਹਾਲਾਤਾਂ ਦੇ।
ਨਾ ਨਾ ਇਹ ਚੀਜ਼ਾਂ ਨਹੀਂ ਵੀਰ ਜੀ, ਉੱਥੇ ਤੁਹਾਨੂੰ ਪਤਾ ਹੀ ਆ ਰਹਿਣ ਸਹਿਣ ਖੁੱਲ੍ਹਾ ਹੈ, ਪਿੰਡਾਂ ਰਹਿ ਸ਼ਹਿਰਾਂ ਤੋਂ ਫਰਕ ਆ।
ਹੂੰ ਅੱਛਾ।
ਇੱਥੇ ਦਾ ਤੁਹਾਨੂੰ ਪਤਾ ਹੀ ਹੈ ਕਿ ਹਾਲਾਤ ਹੈ, ਰਹਿਣਾ ਪੈਂਦਾ, ਮਜਬੂਰੀ ਹੈ।
ਕਿੰਨੇ ਕਿੰਨੇ ਤੁਸੀਂ ਨੌਜਵਾਨ ਇਕੱਠੇ ਰਹਿੰਦੇ ਹੋ ਇਦਾਂ ਦੇ ਘਰਾਂ ਦੇ ਵਿੱਚ?
ਇੱਥੇ ਤੇ ਹੁਣ ਪਤਾ ਨਹੀਂ ਭਾਜੀ ਕਿੰਨੇ ਆ, ਅਸੀਂ ਤਾਂ ਦੋ ਤਿੰਨ ਜਣੇ ਰਹਿੰਦੇ ਉਸ ਤਰ੍ਹਾਂ, ਅਸੀਂ ਉਸ ਤਰ੍ਹਾਂ ਦੋ ਜਣੇ ਇੱਥੇ ਰਹਿ ਸਾਡੀ।
ਅੱਛਾ, ਤਿੰਨ ਜਾਣੇ ਤੁਸੀਂ ਰਹਿੰਦੇ ਹੋ। ਅੱਛਾ, ਤੇ ਇਹ ਰਿਹਾਇਸ਼ਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਨੇ, ਇਹ ਤੁਹਾਡੇ ਜਿੱਥੇ ਮਾਲਕਾਂ ਵੱਲੋਂ ਦਿੱਤੀਆਂ ਗਈਆਂ ਨੇ?
ਹਾਂ ਹਾਂ, ਇਹ ਮਾਲਕ ਲਓ ਭਾਜੀ।
ਅੱਛਾ, ਇਹ ਜਿਹੜੀਆਂ ਰਿਹਾਇਸ਼ਾਂ ਮਾਲਕਾਂ ਵੱਲੋਂ ਦਿੱਤੀਆਂ, ਮਤਲਬ ਚੌਵੀ ਘੰਟੇ ਇਹਨਾਂ ਰਿਹਾਇਸ਼ਾਂ ਦੇ ਵਿੱਚ ਤੁਹਾਨੂੰ ਰਹਿਣਾ ਪੈਂਦਾ ਨਾ?
ਹਾਂ, ਇਹ ਰਹਿਸ਼ਾ ਮਾਲਕ। ਹਾਂਜੀ ਹਾਂਜੀ।
ਮਤਲਬ ਕੰਮ ਕੀਤਾ, ਸਵੇਰੇ ਉੱਠੇ ਤੇ ਕੰਮ ਕੀਤਾ, ਕੰਮ ਕੀਤਾ ਤੇ ਆਪਣਾ ਨਾ ਨਾ ਮਤਲਬ ਬਾਹਰ ਦੁਨੀਆ ਦੇ ਵਿੱਚ ਕੀ ਹੋ ਰਿਹਾ ਉਹਦੇ ਵਿੱਚ?
ਹਾਂ, ਕੰਮ ਕੀ ਕਰਕੇ ਨਹਾ ਧੋ ਕੇ ਫੇਰ ਸੌਂ ਗਏ। ਨਾ ਉਹ ਚੀਜ਼ ਨਾ ਭਾਜੀ ਕੋਈ ਨਹੀਂ ਹੈਗਾ ਲੈਣ ਦੇਣ,
ਹਾਂ, ਮਤਲਬ ਇਹ ਹੀ ਆ ਵੀ ਤੁਸੀਂ ਟੈਲੀਫੋਨ ਪਿੰਡ ਲਾ ਲਿਆ, ਗੱਲਬਾਤ ਘਰਦਿਆਂ ਨਾਲ ਕਰ ਲਈ,
ਬਸ ਵੀ ਜਦੋਂ ਫ੍ਰੀ ਹੋ ਗਏ ਉਦੋਂ ਗੱਲ ਕਰ ਲਈ, ਕਰ ਲੈਣਾ, ਬਸ ਇੰਨਾ ਕੁ ਆ।
ਮਤਲਬ ਇਹ ਇਹ ਇੱਕ ਇੱਥੇ ਕਿ ਤੱਕ ਜਿਹੜੀ ਜ਼ਿੰਦਗੀ ਉਹ ਸੀਮਤ ਹੋ ਕੇ ਰਹਿ ਗਈ ਹੈ ਨਾ।
ਹਾਂ, ਬਸ ਇੰਨੀ ਕੁ ਭਾਜੀ
ਵੈਸੇ ਬਹੁਤ ਹਲ ਔਖੇ ਹਾਲਾਤਾਂ ਦੇ ਵਿੱਚੋਂ, ਚਲੋ ਠੀਕ ਹੈ, ਪੈਸਾ ਵੀ ਬੰਦੇ ਲਈ ਸਭ ਕੁਝ ਨਹੀਂ ਹੁੰਦਾ ਤੇ ਜ਼ਰੂਰੀ ਵੀ ਆ ਤੇ ਸਭ ਕੁਝ ਵੀ ਨਹੀਂ ਹੁੰਦਾ, ਕਿਉਂਕਿ ਜਿਹਨਾਂ ਹਾਲਾਤਾਂ ਦੀ ਆਪਾਂ ਗੱਲ ਕਰੀਏ ਤੇ ਇਹ ਤਾਂ ਉੱਪਰ ਤੁਹਾਨੂੰ ਮੈਂ ਲੈ ਕੇ ਜਾਊਂਗਾ ਇਸ ਇਹ ਬਿਲਡਿੰਗ ਦੇ ਵਿੱਚ, ਤੇ ਤੁਸੀਂ ਆਹ ਤਾਕੀਆਂ ਦਰਵਾਜ਼ੇ ਦੇਖ ਸਕਦੇ ਹੋ, ਇਹਨਾਂ ਨੂੰ ਇਹ ਲੌਕ ਕਰਨ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਲੌਕ ਵੀ ਕੋਈ ਨਹੀਂਗਾ, ਤੇ ਉਹ ਜਿਹੜਾ ਫੱਟਾ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋ, ਉਹਨੂੰ ਉਹਨੂੰ ਸਿਰਫ ਤੇ ਸਿਰਫ ਇਸ ਕਰਕੇ ਰੋਕਿਆ ਗਿਆ ਕਿ ਇਹ ਦਰਵਾਜ਼ਾ ਖੁ- ਇਹ ਜਿਹੜੀ ਖਿੜਕੀ ਹੈ, ਵਿੰਡੋ, ਇਹ ਖੁੱਲ੍ਹ ਨਾ ਸਕੇ ਨਾ।
ਜ਼ਰੂਰੀ ਆ।
ਤੇ ਆਹ ਤੁਸੀਂ ਦੇਖੋ ਹਾਲਾਤ, ਆਪਾਂ ਕਹਿੰਦੇ ਨਾ ਵੀ ਬਹੁਤ ਵਧੀਆ ਹਾਲਾਤ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਤੇ ਆਹ ਹਾਲਾਤ ਤੁਸੀਂ ਦੇਖ ਸਕਦੇ ਹੋ, ਤਰਸਯੋਗ ਹਾਲਾਤ ਨੇ। ਇਹ ਜਿਹੜੇ ਨੌਜਵਾਨ ਇੱਥੇ ਮਿਹਨਤੀ ਤਾਂ ਬਹੁਤ ਨੇ, ਸਾਡੀ ਮਿਹਨਤਕਸ਼ ਕੌਮ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੀਆਂ, ਪਰ ਇਹਨਾਂ ਇਸ ਮਿਹਨਤਕਸ਼ ਕੌਮ ਨੂੰ, ਮਿਹਨਤ ਮਿਹਨਤਕਸ਼ ਨੌਜਵਾਨਾਂ ਨੂੰ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿਣਾ ਪੈ ਰਿਹਾ, ਵਾਕਈ ਇੱਕ ਦਿਲ ਦੁਖਦਾਈ ਇਹ ਜਿਹੜੀ ਆ ਤਸਵੀਰ ਆ, ਤੁਸੀਂ ਆਹ ਦੇਖ ਸਕਦੇ ਹੋ। ਚਲੋ ਹੁਣ ਤਾਂ ਇਹ ਗਰਮੀਆਂ ਆ ਜਾਣੀਆਂ ਨੇ, ਪਰ ਸਿਆਲਾਂ ਵਿੱਚ ਇਹਨਾਂ ਹਾਲਾਤਾਂ ਵਿੱਚ ਕਿੱਦਾਂ ਰਿਹਾ ਜਾਂਦਾ ਹੋਵੇਗਾ? ਮਜਬੂਰੀਆਂ ਨੇ। ਚੰਗੇ ਵਧੀਆ ਵਧੀਆ ਆਪਾਂ ਕੰਮਕਾਰ ਆਪਣੇ ਛੱਡ ਕੇ ਪੰਜਾਬ ਦੇ ਵਿੱਚ ਆਏ ਆ ਕਮਾਈ ਕਰਨ ਦੇ ਲਈ, ਪਰ ਕਮਾਈ ਕਿੰਨੀ ਕੁ ਕਰਨੀ ਆ? ਮਾਂ ਪਿਓ ਉੱਧਰ ਪਿੰਡ ਦੇ ਵਿੱਚ, ਪੁੱਤਰ ਵੱਲ ਖਿਆਲ ਆ ਕਿ ਮੇਰਾ ਪੁੱਤਰ ਵਿਦੇਸ਼ ਦੇ ਵਿੱਚ ਕਮਾਈ ਕਰਨ ਗਿਆ ਤੇ ਇੱਕ ਦਿਨ ਇੱਕ ਨਾ ਇੱਕ ਦਿਨ ਮੇਰੇ ਬੁਢਾਪੇ ਦਾ ਸਹਾਰਾ ਉਹ ਜ਼ਰੂਰ ਬਣੂਗਾ। ਪਰ ਬਹੁਤਿਆਂ ਦੀਆਂ ਮਜਬੂਰੀਆਂ ਤਾਂ ਇਹ ਨੇ। ਇੱਥੇ ਇਟਲੀ ਦੇ ਵਿੱਚ ਇੱਕ ਆਮ ਕਹਾਵਤ ਆ ਕਿ ਨੌ ਮਹੀਨੇ ਵਾਲੇ ਪੇਪਰ ਇੱਥੇ ਖੁੱਲ੍ਹੇ ਹੀ ਰਹਿੰਦੇ ਨੇ ਹਰ ਸਾਲ। ਨੌ ਮਹੀਨੇ ਵਾਲੇ ਪੇਪਰ ਖੁੱਲ੍ਹਦੇ ਨੇ ਤੇ ਏਜੰਟ ਮੋਟੀਆਂ ਕਮਾਈਆਂ ਕਰਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਏਜੰਟ ਮੋਟੀਆਂ-ਮੋਟੀਆਂ ਕਮਾਈਆਂ ਕਰਕੇ ਪੇਪਰ ਤੁਹਾਡੇ ਭਰਾ ਦਿੱਤੇ ਜਾਂਦੇ ਨੇ, ਇੱਥੋਂ ਇਹ ਦੱਸ ਦਿੱਤਾ ਜਾਂਦਾ ਕਿ ਤੁਸੀਂ ਉੱਥੇ ਜਾ ਕੇ ਬਹੁਤ ਵਧੀਆ ਜ਼ਿੰਦਗੀ ਜੀਣੀ ਹੈ, ਤੁਹਾਨੂੰ ਜਿਹੜੀ ਆ ਵਧੀਆ ਤਨਖਾਹ ਉੱਥੇ ਮਿਲੂਗੀ। ਪਰ ਜਦੋਂ ਇੱਥੇ ਨੌਜਵਾਨ ਪਹੁੰਚ ਜਾਂਦੇ ਨੇ ਨਾ, ਉਹਨਾਂ ਨੂੰ ਇਹ ਦੱਸ ਦਿੱਤਾ ਜਾਂਦਾ ਕਿ ਸਾਡੀ ਜ਼ਿੰਮੇਵਾਰੀ ਸੀ ਤੈਨੂੰ ਇਟਲੀ ਦੇ ਵਿੱਚ ਐਂਟਰ ਕਰਾਉਣ ਦੀ, ਹੁਣ ਤੋਂ ਜਿਹੜਾ ਅੱਠ ਜਾਂ ਦਸ ਲੱਖ ਰੁਪਈਆ ਇਸ ਜਿਸ ਏਜੰਟ ਨੂੰ ਦਿੱਤਾ ਆ, ਉਹਨੇ ਤਾਂ ਆਪਣੀ ਡਿਊਟੀ ਖਤਮ ਕਰ ਦਿੱਤੀ। ਨੌ ਮਹੀਨੇ ਤੋਂ ਬਾਅਦ ਬੱਚਾ ਜਿਹੜਾ ਉਹ ਬੰਦਾ ਇੱਥੇ ਇਲੀਗਲ ਹੋ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਕਿਸ ਪਾਸੇ ਨੂੰ ਜਾਣਾ। ਨੌ ਮਹੀਨਿਆਂ ਦੇ ਵਿੱਚ ਉਹ ਨਾ ਤਾਂ ਉਹ ਦਸ ਲੱਖ ਰੁਪਈਆ ਪੂਰਾ ਕਰ ਪਾਉਂਦਾ ਤੇ ਨਾ ਹੀ ਉਹਦੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਰਹਿਣ ਦਾ ਕੋਈ ਯੋਗ ਆਧਾਰ ਬਣਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿਸ ਪਰਪਸ ਦੇ ਨਾਲ, ਕਿਸ ਮਕਸਦ ਦੇ ਨਾਲ ਇਟਲੀ ਵਿੱਚ ਟਿਕਾਂ। ਫਿਰ ਜਿੱਦਾਂ ਇਸ ਨੌਜਵਾਨ ਨੇ ਗੱਲ ਕੀਤੀ ਹੈ ਨਾ ਕਿ ਸਵੇਰੇ ਉੱਠੇ, ਸੂਰਜ ਚੜ੍ਹਿਆ, ਸਵੇਰੇ ਉੱਠੇ, ਕੰਮਕਾਰ ਕੀਤਾ, ਸਾਰਾ ਦਿਨ ਆਪਣਾ ਵਰਦੀ ਧੁੱਪ ਦੇ ਵਿੱਚ ਜਾਂ ਵਰਦੇ ਮੀਂਹ ਦੇ ਵਿੱਚ ਆਪਣਾ ਕੰਮਕਾਰ ਕੀਤਾ, ਕੰਮਕਾਰ ਕਰਕੇ ਆ ਕੇ ਨਹਾਤਾ ਧੋਤਾ ਤੇ ਸੌਂ ਗਏ। ਸਵੇਰ ਨੂੰ ਫਿਰ ਉਹ ਰੂਟੀਨ। ਮਹੀਨੇ ਦੇ ਇੱਕ ਵਾਰ, ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਨੌਜਵਾਨ ਘਰ ਦਾ ਸਮਾਨ ਲੈਣ ਲਈ ਜਾਂਦੇ ਨੇ। ਉਹ ਵੀ ਜਦੋਂ ਮਾਲਕ ਕਹਿਣ ਵੀ ਹੁਣ ਤੁਸੀਂ ਫ੍ਰੀ ਹੋ, ਤੁਸੀਂ ਹੁਣ ਜਾ ਸਕਦੇ ਹੋ, ਤੇ ਉਦੋਂ ਇਹ ਸਮਾਨ ਲੈ ਕੇ ਆਉਂਦੇ ਨੇ। ਪਰ ਇੱਥੇ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਜਵਾਨਾਂ ਦਾ ਭਵਿੱਖ ਕੀ ਹੋਵੇਗਾ, ਭਵਿੱਖ ਕੀ ਹੋਵੇਗਾ ਇਹ ਤੁਹਾਡੇ ਸਾਹਮਣੇ ਹੈ। ਇਹਨਾਂ ਹਾਲਾਤਾਂ ਦੇ ਵਿੱਚ ਰਹਿਣਾ ਠੀਕ ਆ, ਸਮੇਂ ਨੇ ਬਹੁਤ ਤਰੱਕੀ ਕੀਤੀ ਆ, ਬਹੁਤ ਅਸੀਂ ਉਪਲਬਧੀਆਂ ਵੀ ਪ੍ਰਾਪਤ ਕੀਤੀਆਂ ਨੇ, ਬਹੁਤ ਵੱਡੇ ਵੱਡੇ ਜਿਹੜੇ ਉਹ ਮੋਰਚੇ ਮਾਰੇ ਨੇ, ਮਾਰ ਕੇ ਮਾਰੇ ਨੇ, ਬਿਜ਼ਨਸ ਬਹੁਤ ਸਟੈਬਲਿਸ਼ ਕਰ ਲਏ, ਪਰ ਇਹਨਾਂ ਹਾਲਾਤਾਂ ਦੇ ਵਿੱਚ ਰਹਿਣਾ, ਤੁਸੀਂ ਯਕੀਨ ਮੰਨਿਓ, ਜਦੋਂ ਮੈਂ ਇੱਥੇ ਇਹਨਾਂ ਨੌਜਵਾਨਾਂ ਦੇ ਕੋਲ ਪਹੁੰਚਿਆ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਨੌਜਵਾਨ ਗੱਲਬਾਤ ਹੀ ਨਹੀਂ ਕਰਨਾ ਚਾਹੁੰਦੇ ਸੀ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਮੇਰਾ ਇੱਕ ਪਰਦਾ ਬਣਿਆ ਰਵੇ। ਪਰਦੇ ਦਾ ਕਹਾਣੀ ਇਹ ਆ ਕਿ ਜਦੋਂ ਇਹ ਵੀਡੀਓ ਅਸੀਂ P B C channel ਦੇ ਉੱਤੇ ਚਲਾਵਾਂਗੇ, ਇਹ socialmedia ਦੇ ਪੇਜ ਦੇ ਉੱਤੇ ਪਵੇਗੀ, ਹੋ ਸਕਦਾ ਇਹ ਇਹ ਜਿਹੜੀ ਵੀਡੀਓ ਆ ਇਹਨਾਂ ਨੌਜਵਾਨਾਂ ਦੇ ਮਾਪਿਆਂ ਤੱਕ ਵੀ ਪਹੁੰਚੇ ਜਾਂ ਕਿਸੇ ਸੱਜਣਾ ਤੱਕ ਪਹੁੰਚੇ ਜਿਹੜੇ ਇਹਨਾਂ ਨੂੰ ਜਾਣਦੇ ਨੇ, ਕਿਉਂਕਿ ਬਹੁਤ ਸਾਰੇ ਗੁੱਝੇ ਭੇਦ, ਗੁੱਝੇ ਪਰਦੇ ਰੱਖਣੇ ਪੈਂਦੇ ਜਦੋਂ ਆਪਾਂ ਆਪਣੇ ਦੇਸ਼ ਤੋਂ, ਆਪਣੇ ਪਿੰਡ ਤੋਂ ਦੂਰ ਆ ਜਾਂਦੇ ਆ, ਤੇ ਉਦੋਂ ਫਿਰ ਇੱਕ ਪਰਦਾ ਬਣ ਜਾਂਦਾ ਕਿ ਅਸੀਂ ਮਾਂ ਪਿਓ ਨੂੰ ਆਪਣੇ ਨੂੰ ਇਹ ਦੱਸੀਏ ਕਿ ਅਸੀਂ ਬਹੁਤ ਸੁਖੀ ਹਾਂ, ਬਹੁਤ ਖੁਸ਼ ਹਾਂ ਤੇ ਬਹੁਤ ਵਧੀਆ ਹਾਲਾਤਾਂ ਵਿੱਚ ਰਹਿ ਰਹੇ ਹਾਂ। ਇਸ ਕਰਕੇ ਇਹਨਾਂ ਨੌਜਵਾਨਾਂ ਨੇ ਗੱਲਬਾਤ ਕਰਨ ਦੀ ਉਹ ਮੇਰੇ ਨਾਲ ਕੋਸ਼ਿਸ਼ ਨਹੀਂ ਕੀਤੀ। ਤੇ ਬਾਕੀ ਤੁਹਾਡੇ ਸਾਹਮਣੇ ਹਾਲਾਤ ਨੇ, ਤੁਸੀਂ ਆ ਮੈਂ ਕਹਿਣਾ ਕੈਮਰਾਮੈਨ ਨੂੰ ਦੱਸ ਕਹੂੰਗਾ ਕਿ ਆਹ ਤਸਵੀਰਾਂ ਇੱਥੇ ਥੋੜ੍ਹੀਆਂ ਫੂੰ ਫੂੰ ਬੋਲਦੀਆਂ ਦਿਖਾ ਦਿਓ, ਤੇ ਇਹ ਨੌਜਵਾਨ ਜਿਹੜੇ ਆ ਕਿਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ।
ਬਾਈ ਐ ਵੀਡੀਓ ਯਾਰ ਨਾ ਬਾਈ ਬਣਾਓ ਏਦਾਂ ਗੁਰੂ, ਚੰਗਾ ਨੀ ਲੱਗਦਾ।
ਤੇ ਇੱਧਰ ਖੇਤਾਂ ਦੇ ਵਿੱਚ ਕਾਫੀ ਜਿਹੜਾ ਵਧੀਆ ਜਿਹੜਾ ਕਾਰੋਬਾਰ ਚੱਲ ਰਿਹਾ, ਇੱਧਰ ਜਿਹੜੀਆਂ ਫਸਲਾਂ ਸਬਜ਼ੀਆਂ ਉਹ ਬੀਜਦੇ ਨੇ। ਇਹ ਨੌਜਵਾਨ ਮਿਹਨਤੀ ਨੇ, ਮਿਹਨਤ ਕਰਦੇ ਨੇ ਤੇ ਮਿਹਨਤ ਕਰਕੇ ਆਪਣੇ ਜਿਹੜਾ ਉਹ ਮਾਪਿਆਂ ਦਾ ਉਹ ਸੁਪਨਾ ਜਿਹੜਾ ਉਹ ਪੂਰਾ ਕਰਦੇ ਨੇ। ਤੇ ਉਮੀਦ ਕਰਦੇ ਆ ਕਿ ਆਉਣ ਵਾਲਾ ਜਿਹੜਾ ਸਮਾਂ ਆ ਇਹਨਾਂ ਲਈ ਵਧੀਆ ਹੋਵੇਗਾ, ਇਹ ਵਧੀਆ ਕਾਰੋਬਾਰ ਇਹਨਾਂ ਨੂੰ ਮਿਲਣਗੇ ਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਆਪਣੇ ਇੱਦਾਂ ਹੀ ਦੇਸ਼ ਤੇ ਪੰਜਾਬ ਤੇ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਰਹਿਣ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਿਲਕੁਲ ਤੁਸੀਂ ਆ ਦੇਖ ਸਕਦੇ ਹੋ, ਆਹ ਜਿਹੜਾ ਰਸਤਾ ਜਿਸ ਰਸਤੇ ਤੋਂ ਅਸੀਂ ਜਾ ਰਹੇ ਹਾਂ ਨਾ, ਇਹ ਰਸਤਾ ਇਹਨਾਂ ਦੇ ਨੌਜਵਾਨਾਂ ਦੇ ਰਿਹਾਇਸ਼ਾਂ ਨੂੰ ਜਾਂਦਾ ਆ ਕਿ ਜਿੱਥੇ ਇਹ ਨੌਜਵਾਨ ਰਹਿੰਦੇ ਨੇ। ਤੇ ਰਸਤੇ ਦੇ ਹਾਲਾਤ ਦੇਖ ਲਓ ਵੀ ਤਕਰੀਬਨ ਇਹ ਚਾਰ ਤੋਂ ਪੰਜ ਕਿਲੋਮੀਟਰ ਦਾ ਜਿਹੜਾ ਪੈਂਡਾ ਆ, ਇਹ ਇਹਨਾਂ ਰਸਤਿਆਂ ਦੇ ਵਿੱਚ ਦੀ ਵਿਚਾਰੇ ਲੰਘ ਕੇ ਨਾ ਤੇ ਆਪਣੇ ਰਿਹਾਇਸ਼ਾਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਇਹ ਨਾ ਤਾਂ ਕੋਈ ਲਾਈਟ ਆ, ਨਾ ਕੋਈ ਇਹੋ ਜਿਹੇ ਪੁਖਤਾ ਪ੍ਰਬੰਧ ਨੇ ਕਿ ਜਿਸ ਨਾਲ ਇਹ ਡੇਲੀ ਜਿਹੜੀਆਂ ਉਹ ਲੋੜੀਂਦੀਆਂ ਚੀਜ਼ਾਂ ਆਪਣੀਆਂ ਲੈ ਕੇ ਆ ਸਕਣ। ਕਿਉਂਕਿ ਚਲੋ ਇਹ ਸਾਡੇ ਕੁਛ ਨੌਜਵਾਨ ਨੇ ਜਿਨ੍ਹਾਂ ਨੇ ਆਪਣੇ ਜਿਹੜੇ ਸਟੋਰ ਖੋਲ੍ਹੇ ਹੋਏ ਨੇ ਤੇ ਇਹ ਵਿਚਾਰੇ ਇਹਨਾਂ ਦੀ ਹੈਲਪਫੁੱਲ ਆਪਾਂ ਜੇ ਗੱਲ ਕਰੀਏ ਤਾਂ ਇਹਨਾਂ ਦੀ ਹੈਲਪ ਵੀ ਕਰਦੇ ਨੇ, ਕਿਉਂਕਿ ਇਹਨਾਂ ਦੇ ਘਰਾਂ ਤੱਕ ਜਿਹੜਾ ਉਹ ਸਮਾਨ ਪਹੁੰਚਾ ਦਿੰਦੇ ਨੇ ਜੋ ਇਹਨਾਂ ਨੂੰ ਸਮਾਨ ਚਾਹੀਦਾ ਹੁੰਦਾ। ਖਾਸ ਕਰਕੇ ਜਦੋਂ ਗੈਸ ਦੇ ਸਿਲੰਡਰ ਇਹਨਾਂ ਨੂੰ ਚਾਹੀਦੇ ਹੁੰਦੇ ਨੇ, ਫਿਰ ਜਾਣਾ ਕਿੱਦਾਂ ਆ? ਕਿਉਂਕਿ ਸ਼ਹਿਰ ਇੱਥੋਂ ਜੇ ਆਪਾਂ ਗੱਲ ਕਰੀਏ ਤਕਰੀਬਨ ਤਕਰੀਬਨ ਸ਼ਹਿਰ ਹੈ ਜਿਹੜਾ ਉਹ ਇੱਥੋਂ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਜਿਹੜਾ ਉਹ ਦੂਰ ਪੈਂਦਾ ਹੈ। ਤੇ ਇਹਨਾਂ ਦੀਆਂ ਰਿਹਾਇਸ਼ਾਂ ਜਿਹੜੀਆਂ ਨੇ ਉਹ ਇਹਨਾਂ ਖੇਤਾਂ ਦੇ ਵਿੱਚ ਜਿਹੜੀਆਂ ਮਾਲਕਾਂ ਨੇ ਦਿੱਤੀਆਂ ਹੋਈਆਂ ਨੇ। ਚਲੋ ਬੰਦਾ ਕੋਸ਼ਿਸ਼ ਕਰਦਾ ਹੈ ਕਿ ਇਹ ਮੈਂ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਉਹ ਪੈਸਾ ਸੇਵ ਕੀਤਾ ਜਾ ਸਕੇ, ਕਿਉਂਕਿ ਸੇਵਾ ਕਰਕੇ ਹੀ ਜਿਹੜਾ ਉਹ ਕੁਛ ਨਾ ਕੁਛ ਜਿਹੜਾ ਉਹ ਬਚਦਾ ਆ। ਤੇ ਬਾਕੀ ਜਿਹੜੇ ਹਾਲਾਤ ਆ ਉਹ ਤੁਹਾਡੇ ਆ ਸਾਡੇ ਸਾਹਮਣੇ ਆ, ਜਿਹੜੀਆਂ ਇਸ ਅਸੀਂ ਤੁਹਾਨੂੰ ਜਿਹੜੀਆਂ ਸਕਰੀਨ ਦੇ ਉੱਤੇ ਉਹ ਦਿਖਾ ਰਹੇ ਆ ਕਿ ਹਾਲਾਤਾਂ ਦੇ ਨਾਲ ਉਹ ਜਿਹੜੀਆਂ ਲਾਈਟਾਂ ਮੂਹਰੇ ਚਮਕ ਰਹੀਆਂ ਨੇ, ਤਕਰੀਬਨ ਤਕਰੀਬਨ ਇੱਥੋਂ ਦੋ ਕਿਲੋਮੀਟਰ ਦੂਰ ਉਹ ਜਿਹੜਾ ਮੇਨ ਰੋਡ ਆ ਉਹਦੇ ਉੱਤੇ ਜਿਹੜੀਆਂ ਉਹ ਕਾਰਾਂ ਜਿਹੜੀਆਂ ਚੱਲਦੀਆਂ, ਤੇ ਇਹ ਮੇਨ ਰੋਡ ਤੋਂ ਫਿਰ ਜਿਹੜਾ ਸ਼ਹਿਰ ਆ ਉਹ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ ਉਹ ਜਿਹੜਾ ਉਹ ਦੂਰ ਪੈਂਦਾ। ਨਾਲ ਉਹ ਨੌਜਵਾਨ ਮੌਜੂਦ ਆ ਗੱਡੀ ਦੇ ਵਿੱਚ, ਇਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਦੱਸਦਾ ਕਿ ਜਦੋਂ ਆਪਾਂ ਇਹ ਡਿਲੀਵਰੀ ਲੈ ਕੇ ਇੱਥੇ ਆਉਂਦੇ ਹਾਂ ਤੇ ਕਈ ਵਾਰੀ ਬਾਰਿਸ਼ ਹੋਈ ਹੁੰਦੀ ਆ ਤੇ ਉਹ ਬਾਰਿਸ਼ ਕਰਕੇ ਗੱਡੀ ਵੀ ਇੱਥੇ ਕਈ ਵਾਰੀ ਫਸ ਜਾਂਦੀ ਆ। ਇਹ ਮੈਂ ਗੱਲਬਾਤ ਕਰੂੰਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ।
ਇਹ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਤੁਸੀਂ ਅੱਜ ਸਮਾਨ ਲੈ ਕੇ ਆਏ ਸੀ ਇਹਨਾਂ ਦੇ ਇਸ ਨੌਜਵਾਨਾਂ ਦੇ ਰਿਹਾਇਸ਼ਾਂ ਦੇ ਉੱਤੇ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਇਹਨਾਂ ਨੂੰ ਪੈਂਦਾ ਤੇ ਕਿਹੋ ਜਿਹੇ ਹਾਲਾਤ ਤੁਹਾਨੂੰ ਲੱਗਦੇ ਨੇ, ਕਿਉਂਕਿ ਆਪਾਂ ਸਾਰੇ ਇੱਕ ਪੰਜਾਬ ਨੂੰ ਬਿਲੋਂਗ ਕਰਦੇ ਹਾਂ, ਕੀ ਕਹਿਣਾ ਚਾਹੋਗੇ?
ਜੀ। ਜੀ। ਅਸੀਂ ਦੇਖਿਆ ਜਾਵੇ ਡਿਲੀਵਰੀ ਕਰਦੇ ਹਾਂ, ਸਾਨੂੰ ਔਖ ਤਾਂ ਆਉਂਦੀ ਹੈ, ਪਰ ਸਾਨੂੰ ਕਿਸੇ ਦੀ ਮਜਬੂਰੀ ਦਾ ਹੁੰਦਾ ਕਿ ਹਾਂ ਵੀ ਅਗਲੇ ਦੀ ਮਜਬੂਰੀ ਹੈ, ਐਡੀ ਦੂਰੋਂ ਪੈਦਲ ਮੀਂਹ ਕਣੀ ਕਰਕੇ ਜ਼ਿਆਦਾਤਰ ਖਾਸ ਕਰਕੇ ਮੀਂਹ ਕਣੀ ਦੇ ਕ ਵਿੱਚ ਬਹੁਤ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ। ਹੂੰ ਤੇ
ਇੱਦਾਂ ਦੇ ਹਾਲਾਤ ਹੋ ਜਾਂਦੇ ਨੇ ਕਈ ਵਾਰੀ ਗੱਡੀ ਲੱਦੀ ਹੋਵੇ ਅਤੇ ਆਪਾਂ ਗੱਡੀ ਉੱਥੇ ਲਿਜਾ ਹੀ ਨਹੀਂ ਸਕਦੇ।
ਹੂੰ
ਫਿਰ ਵੀ ਕੋਸ਼ਿਸ਼ ਕਰੀਦੀ ਜਿੰਨਾ ਹੋ ਸਕੇ, ਗੱਡੀ ਫਸ ਜਾਂਦੀ ਹੈ ਸਾਡੀ ਜਾਂ ਜਿੱਦਾਂ ਵੀ ਸਲਿੱਪ ਕਰਦੀ ਹੈ, ਆਪਾਂ ਨਹੀਂ ਪਹੁੰਚਾ ਸਕਦੇ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿੰਨੀ ਕਿ ਛੇਤੀ ਤੋਂ ਛੇਤੀ ਆਪਾਂ ਉਹਨਾਂ ਤੱਕ ਸਮਾਨ ਪਹੁੰਚਾਇਆ ਜਾਵੇ।
ਜਿਹੜੇ ਨਹੀਂ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਐਡੇ ਡੂੰਘੇ ਡੂੰਘੇ ਟੋਏ ਨੇ ਵਿਚਾਰਿਆਂ ਦੇ ਇਹ ਇਸ ਰਸਤੇ ਦੇ ਵਿੱਚ ਤੇ ਬਹੁਤ ਔਖੀ ਖਾਣੀ ਹੈ। ਤੇ ਇਹ ਜੰਗਲ ਬੀਆਬਾਨ ਦੀ ਆਪਾਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜਿਹੜਾ ਰਸਤਾ ਕੱਚਾ ਰਸਤਾ ਜਾ ਰਿਹਾ ਨਾ, ਇਹ ਬਿਲਕੁਲ ਇੱਕ ਜੰਗਲ ਬੀਆਬਾਨ ਦੀ ਤਰ੍ਹਾਂ ਇਹ ਹੈਗਾ ਆ। ਤੇ ਮਤਲਬ ਜੇ ਕਿਸੇ ਨੂੰ ਪ੍ਰੋਪਰ ਨਾ ਪਤਾ ਹੋਵੇ ਤਾਂ ਮੈਨੂੰ ਲੱਗਦਾ ਕਿ ਜੇ ਤੁਸੀਂ ਕਿਸੇ ਨੂੰ ਐਡਰੈਸ ਦੇ ਦਿਓ ਨਾ, ਤੇ ਮੈਨੂੰ ਲੱਗਦਾ ਤੁਸੀਂ ਲੱਭ ਨਹੀਂ ਸਕਦੇ। ਇਹ ਇਹਨਾਂ ਹਾਲਾਤਾਂ ਦੇ ਵਿੱਚ ਇਹ ਜਿਹੜੇ ਇਹ ਨੌਜਵਾਨ ਰਹਿੰਦੇ ਨੇ। ਚਲੋ ਠੀਕ ਹੈ ਜੀ, ਆਪਾਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਕਿ ਇਹੋ ਜਿਹੇ ਵੀ ਨੌਜਵਾਨ ਜਿਹੜੇ ਉਹ ਸਾਡੇ ਨਾਲ ਜੁੜੇ ਹੋਏ ਨੇ, ਜੋ ਇਹਨਾਂ ਨੌਜਵਾਨਾਂ ਦਾ ਜਿਹੜਾ ਉਹ ਦੁੱਖ ਸਮਝਦੇ ਨੇ ਤੇ ਇਹ ਨੌਜਵਾਨਾਂ ਦੀ ਹੈਲਪ ਕਰਦੇ ਨੇ, ਖਾਸ ਕਰਕੇ ਜਦੋਂ ਇਹਨਾਂ ਨੂੰ ਸਮਾਨ ਦੀ ਉਹ ਜ਼ਰੂਰਤ ਪੈਂਦੀ ਆ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ।